ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਆਪਾਂ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਇੱਕ ਸੜਕ ਵਾਲਾ ਮਸਲਾ ਲੈ ਕੇ ਆਏ ਹਾਂ। ਇਹ ਸੜਕ ਹੈਗੀ ਆ ਭਗਤਾ ਨਥਾਣਾ ਭੁੱਚੋ ਰੋਡ। ਤੇ ਇਹਦਾ ਐਡਾ ਮੰਦਾ ਹਾਲ ਹੈ ਜੀ ਇਹਦਾ ਵੀ, ਮੰਨ ਕੇ ਚੱਲੋ ਖਾਸ ਕਰ ਭਗਤੇ ਤੋਂ ਲੈ ਕੇ ਇਹਦੇ ਕੋਠੇ ਗੁਰੂ ਕੇ ਤੱਕ ਥਾਂ ਥਾਂ ਤੇ ਇੱਥੇ ਖੱਡੇ ਪਏ ਵੇ ਇੰਨੇ ਜ਼ਿਆਦੇ ਵੀ ਖੱਡੇ ਵੀ ਕਿਵੇਂ ਪਏ ਆ ਵੀ ਉਹ ਇੱਕੇ ਥਾਂ ਤੋਂ ਐ ਉਹਨਾਂ ਗੱਚ ਵੀ ਲਹੀ ਵੀ ਹੈ। ਤੇ ਉਹ ਕਈ ਵਾਰੀ ਬੰਦੇ ਸਾਈਡ ਦੇਣ ਲੱਗੇ ਇੱਕ ਦੂਜੇ ਨੂੰ ਸਾਈਡ ਵੀ ਲਾ ਜਾਂਦੇ ਆ। ਕਾਰਨ ਕੀ ਹੈ ਕਿ ਉਹ ਅਗਲਾ ਬਚਾਉਣ ਦੀ ਕੋਸ਼ਿਸ਼ ਕਰਦਾ ਹਰ ਇੱਕ ਬੰਦਾ ਵਿੱਚ। ਆਹ ਦੇਖੋ ਸਾਹਮਣੇ ਇੱਥੇ, ਆਹ ਦੇਖੋ, ਆਹ ਸਾਹਮਣੇ ਰਿਹਾ ਵਾ ਨਾ, ਇਹ ਕਿਵੇਂ ਲਹਿੰਦਾ। ਹੁਣ ਇਹਦਾ ਲਹਿਣ ਦਾ ਕਾਰਨ ਕੀ ਹੁੰਦਾ? ਜਦੋਂ ਇਹ ਸੜਕ ਬਣਦੀ ਹੈ, ਉਦੋਂ ਇਹਦੇ ਥੱਲੇ ਮਿੱਟੀ ਹੁੰਦੀ ਹੈ। ਜਿੱਥੇ ਮਿੱਟੀ ਹੋਊਗੀ, ਜਦੋਂ ਫਿਰ ਪਾਣੀ ਪੈ ਜਾਊਗਾ, ਉਹ ਥੱਲੇ ਵਾਲੀ ਜਿਹੜੀ ਲੇਅਰ ਆ ਉਹਦੇ ਨਾਲ ਸੰਪਰਕ ਨਹੀਂ ਜੁੜਦਾ ਤੇ ਇਹ ਉੱਤੋਂ ਟੁੱਟ ਜਾਂਦੀ ਹੈ। ਟੁੱਟ ਜਾਂਦੀ ਹੈ, ਫਿਰ ਇਹ ਬਹੁਤ ਖੱਡਾ ਭੈੜਾ ਪੈਂਦਾ। ਜਦੋਂ ਡੱਕਦੇ ਨੇ, ਛੋਟੀਆਂ ਗੱਡੀਆਂ ਵੀ ਵੱਜਦੀਆਂ, ਉਹਦਾ ਵੀ ਅਲਾਈਨਮੈਂਟ, ਵੀਲ ਬੈਲੈਂਸ ਖਰਾਬ ਹੁੰਦਾ, ਕੋਈ ਸਕੂਟਰ ਮੋਟਰਸਾਈਕਲ ਵੱਜੇ, ਉਹਦਾ ਨੁਕਸਾਨ ਹੋਣ ਦਾ ਵੀ ਖਤਰਾ ਰਹਿੰਦਾ। ਤੇ ਇਸ ਕਰਕੇ ਹਰ ਇੱਕ ਬੰਦਾ ਧਿਆਨ ਨਾਲ ਭਾਈ ਆਪਦਾ, ਸਰਕਾਰਾਂ ਤਾਂ ਇਹੋ ਜਿਹੀ ਸੋਚਦੀਆਂ ਹੁੰਦੀਆਂ, ਤੇ ਆਪਦਾ ਧਿਆਨ ਰੱਖ ਕੇ ਡਰਾਈਵਰੀ ਕਰਿਓ। ਤੇ ਧੰਨਵਾਦ ਸਾਰਿਆਂ ਦਾ।